ਕੋਈ ਵਿਖਾ ਦੇ। ਆ ਕ੍ਰਿਸਮਸ ਦੀ ਪੋਸਟ ਆ ਗਈ ਛੋਟੇ ਸਾਹਿਬਜ਼ਾਦਿਆਂ ਦੀ, ਬੜੇ ਸਾਹਿਬਜ਼ਾਦਿਆਂ ਦੀ ਕੋਈ ਪੋਸਟ ਨਹੀਂ ਹੈਗੀ। ਆ ਜਰਮਨੀ ਦੀਆਂ ਫੋਟੋਆਂ ਆ ਗਈਆਂ, ਮੈਡਮ ਦੀ ਫੋਟੋ ਨਿਕਲ ਗਈ। ਕੋਈ ਵੀ ਚਾਹੇ ਮਲਿਕਾਰਜੁਨ ਖੜਗੇ ਦਾ ਪੇਜ ਖੋਲੇ, ਕਾਂਗਰਸ ਪਾਰਟੀ ਦਾ ਅਫੀਸ਼ੀਅਲ ਪੇਜ ਖੋਲੇ, ਨੈਸ਼ਨਲ ਪ੍ਰਿਯੰਕਾ ਗਾਂਧੀ ਜੀ ਦਾ ਖੋਲੇ, ਕਿਸੇ ਦਾ ਇਹਨਾਂ ਦਾ ਲੀਡਰ ਦਾ ਖੋਲੇ, ਬੜੇ ਦਾ, ਹਰੇਕ ਦੇ ਦਿਲ ਦੇ ਵਿੱਚ ਨਫ਼ਰਤ ਦੀ ਭਾਵਨਾ ਭਰੀ ਹੋਈ ਹੈ। ਉਹ C W C ਦੀ ਮੀਟਿੰਗ ਦੇ ਵਿੱਚ ਕ੍ਰਿਸਮਸ ਹੋਰ ਸਾਰਾ ਕੁਝ ਡਿਸਕਸ ਹੋ ਗਿਆ, ਪਰ ਸਾਹਿਬਜ਼ਾਦਿਆਂ ਦੇ ਲਈ ਇੱਕ ਸ਼ਬਦ, ਇੱਕ ਲਾਈਨ ਤੱਕ ਵੀ ਨਹੀਂ ਬੋਲੀ ਗਈ, ਇੱਕ ਮਤਾ ਤੱਕ ਵੀ ਨਹੀਂ ਪੇਸ਼ ਕੀਤਾ ਗਿਆ। ਖੜੇ ਹੋ ਕੇ ਸੌਹਾਂ ਖਾ ਲੀਆਂ, ਪਰ ਉਹਨਾਂ ਨੂੰ ਸਜਦਾ ਕਰਨ ਦੇ ਲਈ ਇਹਨਾਂ ਕੋਲ ਦਸ ਸੈਕਿੰਡ ਦਾ ਟਾਈਮ ਵੀ ਨਹੀਂ ਸੀਗਾ ਕਾਂਗਰਸ ਪਾਰਟੀ ਦੇ ਲੋਕਾਂ ਕੋਲ। ਅੱਜ ਮੈਂ ਜਿਹੜੇ ਮੁਹੱਬਤ ਦੀ ਦੁਕਾਨ ਕਹਿੰਦੇ ਆ, ਉਹਨਾਂ ਦੀ ਨਫ਼ਰਤ ਦੀ ਦੁਕਾਨ ਹੈ ਜਿਹੜੀ, ਉਹਨੂੰ ਐਕਸਪੋਜ਼ ਕਰਨ ਲੱਗਿਆ। ਉਹਨਾਂ ਦੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਕਿੰਨੀ ਨਫ਼ਰਤ ਹੈ, ਉਹਨੂੰ ਐਕਸਪੋਜ਼ ਕਰਨ ਲੱਗਿਆ। C W C ਦੀ ਮੀਟਿੰਗ ਸੀ, ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਚੱਲਦੇ ਪਏ ਆ। ਉਹ C W C ਦੀ ਮੀਟਿੰਗ ਦੇ ਵਿੱਚ ਕ੍ਰਿਸਮਸ ਹੋਰ ਸਾਰਾ ਕੁਝ ਡਿਸਕਸ ਹੋ ਗਿਆ, ਪਰ ਸਾਹਿਬਜ਼ਾਦਿਆਂ ਦੇ ਲਈ ਇੱਕ ਸ਼ਬਦ, ਇੱਕ ਲਾਈਨ ਤੱਕ ਵੀ ਨਹੀਂ ਬੋਲੀ ਗਈ, ਇੱਕ ਮਤਾ ਤੱਕ ਵੀ ਨਹੀਂ ਪੇਸ਼ ਕੀਤਾ ਗਿਆ। ਖੜੇ ਹੋ ਕੇ ਸੌਹਾਂ ਖਾ ਲੀਆਂ, ਪਰ ਉਹਨਾਂ ਨੂੰ ਸਜਦਾ ਕਰਨ ਦੇ ਲਈ ਇਹਨਾਂ ਕੋਲ ਦਸ ਸੈਕਿੰਡ ਦਾ ਟਾਈਮ ਵੀ ਨਹੀਂ ਸੀਗਾ ਕਾਂਗਰਸ ਪਾਰਟੀ ਦੇ ਲੋਕਾਂ ਕੋਲ। ਉਸ ਕਾਂਗਰਸ ਪਾਰਟੀ ਦੀ C W C ਦੀ ਮੀਟਿੰਗ ਦੇ ਵਿੱਚ ਤਿੰਨ ਲੋਕ ਪੰਜਾਬ ਦੇ ਸੀ ਜਿਹੜੇ ਦੋ ਪਗੜੀਧਾਰੀ ਸੀਗੇ, ਚਰਨਜੀਤ ਸਿੰਘ ਚੰਨੀ ਤੇ ਸੁਖਜਿੰਦਰ ਸਿੰਘ ਰੰਧਾਵਾ। ਪੰਜਾਬ ਦੇ ਵਿੱਚ ਬਹੁਤ ਹੋ ਹੱਲਾ ਕਰਦੇ ਨੇ, ਨਾਮਾਂ ਤੇ ਸਿਆਸਤ ਕਰਦੇ ਨੇ, ਪਰ ਜਿੱਥੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੀ ਗੱਲ ਸੀ, ਉਸ ਮੀਟਿੰਗ ਦੇ ਵਿੱਚ ਯਾਦ ਕਰਨ ਦੀ ਗੱਲ ਸੀ, ਨਾ ਇਹਨਾਂ ਦੇ ਮੂੰਹ ਖੁੱਲੇ, ਨਾ ਕੋਈ ਦੋ ਸ਼ਬਦ ਕਹਿ ਹੋਵੇ। ਇਹ ਨਿਸ਼ਾਨੀ ਹੈ ਕਿ ਕਾਂਗਰਸ ਪਾਰਟੀ ਦੀ ਮਾਨਸਿਕਤਾ ਸਿਰਫ ਇਸ ਕਰਕੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਨਮਨ ਨਹੀਂ ਕੀਤਾ ਗਿਆ ਕਿਉਂਕਿ ਉਸ ਦੇ ਵਿੱਚ ਵੀਰ ਬਾਲ ਦਿਵਸ ਦਾ ਨਾਮ ਜੁੜਿਆ ਸੀ। ਬਾਲ ਦਿਵਸ ਦੇ ਨਾਮ ਤੋਂ ਇਹਨਾਂ ਨੂੰ ਆਬਜੈਕਸ਼ਨ ਹੈ। ਜਿੱਦਣ ਨਾਮ ਰੱਖਿਆ ਗਿਆ ਸੀ ਮੋਦੀ ਜੀ ਦੁਆਰਾ, ਉਦਣ ਵੀ ਕਾਂਗਰਸ ਪਾਰਟੀ ਨੇ ਇਸ ਦਾ ਵਿਰੋਧ ਕੀਤਾ ਸੀ ਤੇ ਇਹ ਸੱਚ ਸਾਬਤ ਹੋ ਗਿਆ ਉਸ ਮੀਟਿੰਗ ਦੇ ਵਿੱਚ। ਦੂਜਾ, ਇਹਨਾਂ ਦੀ ਮਾਨਸਿਕਤਾ ਨੂੰ ਇਹ ਕੋਈ ਸ਼ਬਦ ਬੋਲਣ ਨਹੀਂ ਬੋਲੇ ਕੋਈ ਫਰਕ ਨਹੀਂ ਪੈਂਦਾ, ਇਹ ਕੋਈ ਦੋ ਸ਼ਬਦ ਲਿਖਣ ਨਾ ਲਿਖਣ, ਉਹ ਸ਼ਹਾਦਤ ਵੱਡੀ ਛੋਟੀ ਨਹੀਂ ਹੋਣ ਲੱਗੀ, ਪਰ ਇਹਨਾਂ ਲੋਕਾਂ ਨੂੰ ਐਕਸਪੋਜ਼ ਕਰਨਾ ਬੜਾ ਜ਼ਰੂਰੀ ਹੈ ਜਿਹੜੇ ਪੰਜਾਬ ਦੇ ਵਿੱਚ ਆ ਕੇ ਫਿਰ ਉਹ ਘੜਿਆਲੀ ਹੰਝੂ ਦੇ ਸਿੱਟਦੇ ਨੇ, ਸਿੱਖਾਂ ਦੇ ਬੜੇ ਹਿਤੈਸ਼ੀ ਬਣਦੇ ਨੇ, ਕਾਂਗਰਸ ਪਾਰਟੀ ਦੇ ਲੋਕ ਉਹਨਾਂ ਨੂੰ ਬੜਾ ਮਹਾਨ ਦੱਸਦੇ ਨੇ, ਉਹਨਾਂ ਨੂੰ ਐਕਸਪੋਜ਼ ਕਰਨ ਦੀ ਗੱਲ ਆ। ਦੂਸਰੀ ਇਹਦੇ ਐਕਸਪੋਜ਼ ਦੀ ਚੀਜ਼ ਦਿਖਾਉਂਦਾ। ਮੈਂ ਹੁਣ ਕਾਂਗਰਸ ਪਾਰਟੀ ਦਾ ਟਵਿੱਟਰ ਹੈਂਡਲ ਖੋਲਣ ਲੱਗਿਆ ਜੀ, ਉਹਦੇ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਨਫ਼ਰਤ ਕਿਵੇਂ ਆ। ਨਾ ਬੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਕੋਈ ਦੋ ਸ਼ਬਦ ਪਾਏ ਗਏ, ਨਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਕੋਈ ਦੋ ਸ਼ਬਦ ਪਾਏ ਗਏ ਆ। ਕੋਈ ਵੀ ਬੰਦਾ ਆਪਦੇ ਘਰੇ ਇਹਨਾਂ ਦੇ ਟਵਿੱਟਰ ਹੈਂਡਲ ਜਾਂ ਫੇਸਬੁੱਕ ਖੋਲ ਕੇ ਦੇਖ ਲੇ। ਮੈਂ ਹੁਣ ਰਾਹੁਲ ਗਾਂਧੀ ਜੀ ਦਾ ਸਭ ਤੋਂ ਪਹਿਲਾਂ ਖੋਲਣ ਲੱਗਿਆ। ਇਹ ਟਵਿੱਟਰ ਆ ਰਾਹੁਲ ਗਾਂਧੀ ਜੀ ਦਾ, ਅਫੀਸ਼ੀਅਲ ਟਵਿੱਟਰ ਹੈਂਡਲ ਆ, ਕੋਈ ਵੀ ਖੋਲ ਸਕਦਾ ਹੈ। ਆ ਲੋ ਜੀ, ਮੈਨੂੰ ਇੱਕ ਵੀ ਪੋਸਟ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਪੁਰਬ ਆਇਆ, ਉਹਦੀਆਂ ਦਿੱਤੀਆਂ ਮੁਬਾਰਕਾਂ ਇਹਨਾਂ ਨੇ, ਡਾਕਟਰ ਮਨਮੋਹਨ ਸਿੰਘ ਜੀ ਦੀਆਂ ਦਿੱਤੀਆਂ। ਆ ਕ੍ਰਿਸਮਸ ਤੇ ਪਹੁੰਚ ਗਏ ਆਪਾਂ, ਸਾਹਿਬਜ਼ਾਦਿਆਂ ਨਾਲ, ਛੋਟੇ ਸਾਹਿਬਜ਼ਾਦਿਆਂ ਨਾਲ ਰਿਲੇਟਡ ਕੁਝ ਵੀ ਨਹੀਂ। ਚਲੋ ਆਪਾਂ ਅੱਗੇ ਚੱਲ ਪਏ ਜੀ। ਇਹ ਆ ਗਏ ਆਪਾਂ ਪੰਜ ਦਿਨ ਅੱਗੇ, ਆ ਵੀਹ ਬਾਰਾਂ ਤੇ ਆ ਗਏ, ਯਾਨੀ ਬੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਕੋਈ ਪੋਸਟ ਨਹੀਂ। ਰਾਹੁਲ ਗਾਂਧੀ ਜੀ ਗਏ ਜੀ। ਹੁਣ ਆ ਗਏ ਆਪਾਂ ਪ੍ਰਿਯੰਕਾ ਗਾਂਧੀ ਜੀ ਦੇ ਉੱਪਰ ਜੀ। ਲੋ ਜੀ, ਪ੍ਰਿਯੰਕਾ ਗਾਂਧੀ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕੀਤਾ, ਠੀਕ ਗੱਲ ਹੈ। ਨਾਸ਼ ਪ੍ਰਧਾਨ ਮੰਤਰੀ ਜੀ ਨੂੰ ਯਾਦ ਕੀਤਾ, ਕ੍ਰਿਸਮਸ ਤੇ ਪਹੁੰਚ ਗਏ, ਛੋਟੇ ਸਾਹਿਬਜ਼ਾਦਿਆਂ ਦਾ ਕੋਈ ਜ਼ਿਕਰ ਨਹੀਂ। ਲੋ ਜੀ, ਅੱਗੇ ਆਪਾਂ ਚਲੇ ਗਏ ਚੌਧਰੀ ਚਰਨ ਸਿੰਘ ਜੀ, ਆ ਵੀਹ ਤਰੀਕ ਨੂੰ ਉਹਨਾਂ ਦੀ ਮਾਤਾ ਜੀ ਦੀ ਪੋਸਟ ਪਾਈ ਹੋਈ ਹੈ, ਉਹ ਆ ਗਿਆ। ਸੋਨੀਆ ਗਾਂਧੀ ਜੀ ਦਾ ਕੋਈ ਹੈਂਡਲ ਨਹੀਂ, ਇਹ ਕਾਂਗਰਸ ਜੀ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਦਾ ਟਵਿੱਟਰ ਹੈਂਡਲ ਆ ਗਿਆ ਜੀ। ਆ ਗਈਆਂ ਜੀ ਪ੍ਰੈਸ ਕਾਨਫਰੰਸ ਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਅੱਜ ਮੀਟਿੰਗ ਦੀਆਂ ਪਾ ਦਿੱਤੀਆਂ ਗਈਆਂ। ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕੀਤਾ, ਮਨਮੋਹਨ ਸਿੰਘ ਜੀ ਨੂੰ ਯਾਦ ਕੀਤਾ, ਕ੍ਰਿਸਮਸ ਤੇ ਪਹੁੰਚ ਗਏ, ਕੋਈ ਸਾਹਿਬਜ਼ਾਦਿਆਂ ਦਾ ਜ਼ਿਕਰ ਨਹੀਂ। ਲੋ ਜੀ, ਅੱਗੇ ਚੱਲਦੇ ਗਏ, ਹੋਰ ਪੋਸਟਾਂ ਆਈ ਗਈਆਂ, ਚੌਧਰੀ ਚਰਨ ਸਿੰਘ ਜੀ ਆਏ ਗਏ, ਨਰਸਿਮਹਾ ਰਾਓ ਜੀ ਆ ਗਏ, ਸੋਨੀਆ ਗਾਂਧੀ ਜੀ ਆ ਗਏ, ਮੱਲਿਕਾਰਜੁਨ ਜੀ ਪੰਜ ਦਿਨਾਂ, ਸੋਨੀਆ ਗਾਂਧੀ ਜੀ ਦੀ ਵੀਹ ਤਰੀਕ ਦੀ ਪੋਸਟ ਪਾਤੀ। ਇਹੀ ਕਾਂਗਰਸ ਦੇ ਮੇਨ ਅਫੀਸ਼ੀਅਲ ਪੇਜ ਦੀ ਮੈਂ ਗੱਲ ਕਰ ਲੈਣਾ। ਨਫ਼ਰਤ ਦੇਖੋ, ਕਿਸੇ ਇੱਕ ਇੰਡੀਵਿਜੂਅਲ ਨੇ ਨਹੀਂ ਪਾਈ, ਮੰਨ ਲਈ ਜੀ ਨਹੀਂ ਪਾਈ, ਭੁੱਲ ਗਿਆ, ਉਹਨਾਂ ਦਾ ਮੀਡੀਆ ਭੁੱਲ ਗਿਆ। ਕਾਂਗਰਸ ਪਾਰਟੀ ਦਾ ਹੈਂਡਲ ਕੋਈ ਵੀ ਬੰਦਾ ਵੇਖ ਸਕਦਾ ਜੀ, ਕੋਈ ਵੀ ਵੇਖ ਸਕਦਾ। ਦੇਖੋ ਇਸ ਚੀਜ਼ ਨੂੰ। ਮੇਰਾ ਦੱਸਣ ਦਾ ਮਕਸਦ ਇਹ ਹੈ, ਆ ਮੈਂ ਇਹਨਾਂ ਦੇ ਫੇਸਬੁੱਕ ਅਕਾਊਂਟ ਤੇ ਜਾ ਰਿਹਾ ਹੁਣ, ਲੰਮਾ ਨਹੀਂ ਵਿਖਾਊਂਗਾ ਕਿਉਂਕਿ ਵੀਡੀਓ ਲੰਬੀ ਹੋ ਜਾਣੀ ਹੈ। ਆ ਮੈਂ ਫੇਸਬੁੱਕ ਤੇ ਚਲਿਆ ਗਿਆ ਜੀ ਆਪਦੀ ਤੇ। ਲੋ ਜੀ, ਮੈਂ ਆ ਰਾਹੁਲ ਜੀ ਖੋਲ ਲਿਆ ਜੀ ਪਹਿਲਾਂ, ਰਾਹੁਲ ਗਾਂਧੀ ਜੀ ਦਾ ਆਹ ਫੇਸਬੁੱਕ ਅਕਾਊਂਟ ਖੋਲ ਲਿਆ ਜੀ। ਆਹ ਵੇਖ ਲਓ ਜੀ, ਕੋਈ ਮੈਨੂੰ ਪੋਸਟ ਵਿਖਾ ਦੇ, ਕੋਈ ਵਿਖਾ ਦੇ। ਆ ਕ੍ਰਿਸਮਸ ਦੀ ਪੋਸਟ ਆ ਗਈ ਛੋਟੇ ਸਾਹਿਬਜ਼ਾਦਿਆਂ ਦੀ, ਬੜੇ ਸਾਹਿਬਜ਼ਾਦਿਆਂ ਦੀ ਕੋਈ ਪੋਸਟ ਨਹੀਂ ਹੈਗੀ। ਆ ਜਰਮਨੀ ਦੀਆਂ ਫੋਟੋਆਂ ਆ ਗਈਆਂ, ਮੈਡਮ ਦੀ ਫੋਟੋ ਨਿਕਲ ਗਈ। ਕੋਈ ਵੀ ਚਾਹੇ ਮੱਲਿਕਾਰਜੁਨ ਖੜਗੇ ਦਾ ਪੇਜ ਖੋਲੇ, ਕਾਂਗਰਸ ਪਾਰਟੀ ਦਾ ਅਫੀਸ਼ੀਅਲ ਪੇਜ ਖੋਲੇ, ਨੈਸ਼ਨਲ ਪ੍ਰਿਯੰਕਾ ਗਾਂਧੀ ਜੀ ਦਾ ਖੋਲੇ, ਕਿਸੇ ਦਾ ਇਹਨਾਂ ਦਾ ਲੀਡਰ ਦਾ ਖੋਲੇ, ਬੜੇ ਦਾ, ਹਰੇਕ ਦੇ ਦਿਲ ਦੇ ਵਿੱਚ ਨਫ਼ਰਤ ਦੀ ਭਾਵਨਾ ਭਰੀ ਹੋਈ ਹੈ। ਇਸ ਕਰਕੇ ਇਹ ਨਫ਼ਰਤ ਦੀ ਦੁਕਾਨ ਐਕਸਪੋਜ਼ ਕਰਨੀ ਬਹੁਤ ਜ਼ਰੂਰੀ ਸੀ। ਪੰਜਾਬ ਦੇ ਵਿੱਚ ਘੜਿਆਲੀ ਹੰਝੂ ਡਿੱਗਦੇ ਆ ਇਹਨਾਂ ਦੇ ਜਦੋਂ ਇਹ ਗੱਲਾਂ ਹੁੰਦੀਆਂ ਨੇ, ਪਰ ਜਦੋਂ ਅਸਲ ਗੱਲ ਹੈ, ਇਹ ਦਿਲ 'ਚ ਨਫ਼ਰਤ ਪਾਈ ਬੈਠੇ ਕਿ ਬਾਲ ਦਿਵਸ ਜਿਹੜਾ ਵੀਰ ਬਾਲ ਦਿਵਸ ਨਾਮ ਰੱਖਿਆ ਗਿਆ ਸਾਹਿਬਜ਼ਾਦਿਆਂ ਦਾ, ਉਹ ਕਾਂਗਰਸ ਪਾਰਟੀ ਨੂੰ ਮਨਜ਼ੂਰ ਨਹੀਂ।
ਇਹ ਇਹਨਾਂ ਨੇ ਸਾਬਤ ਕਰਤਾ। ਇਹਨਾਂ ਨੂੰ ਨਹਿਰੂ ਦੀ ਲੈਗੇਸੀ ਤਾਂ ਬਹੁਤ ਜ਼ਰੂਰੀ ਹੈ ਕਿ ਬਾਲ ਦਿਵਸ ਉਹਨਾਂ ਦੇ ਨਾਮ ਕੈਰੀ ਕੀਤਾ ਗਿਆ, ਜਿਸ ਦੀ ਸੋਚ, ਇਹਨਾਂ ਦੀ ਮਾਨਸਿਕਤਾ, ਗਾਂਧੀ ਪਰਿਵਾਰ ਦੀ ਮਾਨਸਿਕਤਾ, ਕਾਂਗਰਸ ਪ੍ਰੈਜ਼ੀਡੈਂਟ ਦੀ ਮਾਨਸਿਕਤਾ ਇਹ ਝਲਕਾਉਂਦੀ ਹੈ ਕਿ ਇਹ ਐਂਟੀ ਸਿੱਖ ਲੋਕ ਨੇ। ਤੁਸੀਂ ਹੁਣ ਮੇਰੀ ਬੇਨਤੀ ਹੈ, ਆਪ ਇਸ ਤੋਂ ਗੁਰੇਜ਼ ਕਰਿਓ, ਆਪ ਵੇਖੋ ਖੋਲ ਖੋਲ ਕੇ। ਬਲੀਆਲ ਗਲਤ ਹੋ ਸਕਦਾ, ਬਲੀਆਲ ਝੂਠ ਬੋਲ ਸਕਦਾ, ਬਲੀਆਲ ਸਭ ਕੁਝ ਕਰ ਸਕਦਾ, ਇਹਨਾਂ ਨੇ ਕਹਿਣਾ ਹੈ। ਤੁਸੀਂ ਆਪ ਖੋਲਿਓ ਇਹਨਾਂ ਦੇ ਟਵਿੱਟਰ ਹੈਂਡਲ, ਫੇਸਬੁੱਕ ਦੇ ਅਕਾਊਂਟ, ਇੰਸਟਾ ਦੇ ਅਕਾਊਂਟ। ਜੇ ਕੋਈ ਵੀ ਇੱਕ ਪੋਸਟ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਤੁਹਾਨੂੰ ਮਿਲ ਗਈ ਤਾਂ ਮੈਨੂੰ ਜ਼ਰੂਰ ਭੇਜ ਦਿਓ। ਧੰਨਵਾਦ।